ਅਧਾਰਮਿਕ ਹੈ ਉਹ ਬੰਦਾ ਜੋ ਇਹ ਆਖੇ, ਪ੍ਰਮਾਤਮਾ ਤੂੰ ਆਪਣੀ ਇੱਛਾ ਇੱਕ ਪਾਸੇ ਰੱਖ, ਮੇਰੀ ਪੂਰੀ ਕਰ। ਧਾਰਮਿਕ ਹੈ ਉਹ ਬੰਦਾ ਕਹਿੰਦਾ, ਹੇ ਪ੍ਰਭੂ, ਤੂੰ ਮੇਰਾ ਮਨ ਐਸਾ ਬਣਾ, ਤਾਕਤ ਦੇ ਕਿ ਮੈਂ ਤੇਰੀ ਰਜ਼ਾ ਦੇ ਚ ਰਾਜ਼ੀ ਰਹਾਂ, ਜੋ ਤੇਰੀ ਇੱਛਾ ਹੈ ਉਹ ਮੈਨੂੰ ਚੰਗੀ ਲੱਗੇ। ਇਹ ਢੰਗ ਹੈ, ਇਹ ਤੌਰ ਤਰੀਕਾ ਹੈ। ਪਰਮਾਤਮਾ ਦੀਆਂ ਇੱਛਾਵਾਂ ਕਈ ਦਫਾ ਸਾਡੀਆਂ ਇੱਛਾਵਾਂ ਨਾਲ ਮੇਲ ਨਹੀਂ ਖਾਂਦੀਆਂ। ਫਿਰ ਤੇ ਸ਼ਰਧਾ ਨੂੰ ਬਣਾ ਕੇ ਰੱਖਣਾ ਬੜਾ ਔਖਾ ਹੋ ਜਾਏਗਾ, ਵਿਸ਼ਵਾਸ ਨੂੰ ਬਣਾ ਕੇ ਰੱਖਣਾ ਔਖਾ ਹੋ ਜਾਏਗਾ। ਧੰਨ ਗੁਰੂ ਨਾਨਕ ਦੇਵ ਜੀ ਨੇ ਚਰਪਟਨਾਥ ਨੂੰ ਸਮਝਾਇਆ, ਲਹਿਰਾਂ ਨੂੰ ਦੇਖ ਕੇ ਬੇੜੀ ਰੋਕਣੀ ਨਹੀਂ ਚਾਹੀਦੀ ਹੈ। ਬੰਦਾ ਸੋਚੇ ਲਹਿਰਾਂ ਸ਼ਾਂਤ ਹੋਵਣ ਤੇ ਫਿਰ ਬੇੜੀ ਠੇਲਾਂਗੇ। ਨਹੀਂ, ਚੱਪੂ ਮਾਰਨਾ ਆਰੰਭ ਕਰ ਦੇ, ਬੇੜੀ ਜਿਉਂ ਚੱਲਣੀ ਸ਼ੁਰੂ ਹੋਵੇਗੀ, ਲਹਿਰਾਂ ਆਪਣੇ ਆਪ ਘਟਦੀਆਂ ਜਾਣਗੀਆਂ, ਰਸਤਾ ਮਿਲਦਾ ਜਾਏਗਾ। ਭਾਵੇਂ ਸਮੱਸਿਆਵਾਂ ਨੇ, ਭਾਵੇਂ ਅਨੰਤ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਪੁਰਖਾ ਤੂੰ ਜਪ ਆਰੰਭ ਕਰ ਦੇ, ਲਹਿਰਾਂ ਦੇ ਚੋਂ ਤੇਰੀ ਜ਼ਿੰਦਗੀ ਲੰਘ ਕੇ ਪਾਰ ਹੋ ਜਾਏਗੀ।